ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਬਰਨਾਲਾ ਤੋਂ ਖਬਰ ਸਾਹਮਣੇ ਆ ਰਹੀ, ਦੱਸਦੀ ਕਿ ਬਰਨਾਲਾ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਕਿਉਂਕਿ ਕਈ ਅ, ਦਿਨਾਂ ਤੋਂ ਜਿਹੜੇ ਆ ਬਰਨਾਲਾ ਦੇ ਵਿੱਚ ਚੋਰਾਂ ਦੇ ਵੱਲੋਂ ਜਿਹੜਾ ਖੌਫ ਲਗਾਤਾਰ ਜਾਰੀ ਹੈ। ਉਹਨਾਂ ਦੇ ਵੱਲੋਂ ਲਗਾਤਾਰ ਦਿਨ ਦਿਹਾੜੇ ਜਿਹੜੀ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਤਾਂ ਉਸੇ ਤਹਿਤ ਜਿਹੜੀ ਆ ਬਰਨਾਲਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਪੰਜ ਮੁਲਜ਼ਮਾਂ ਨੂੰ ਕਾਬੂ ਕੀਤਾ। ਉਹਨਾਂ ਪਾਸਿਓਂ ਮੋਬਾਈਲ, ਲੈਪਟਾਪ ਅਤੇ ਜਿਹੜੀ ਇਹ ਪਿਕਅਪ ਗੱਡੀ ਉਹ ਵੀ ਬਰਾਮਦ ਹੋਈ ਆ। ਤਾਂ ਲਗਾਤਾਰ ਪੁਲਿਸ ਜਿਹੜੀ ਆ ਇਹਨਾਂ ਚੋਰਾਂ ਦੇ ਮਗਰ ਲੱਗੀ ਹੋਈ ਸੀਗੀ, ਟਰੈਕਿੰਗ ਤੇ ਲੱਗੀ ਹੋਈ ਸੀਗੀ। ਤਾਂ ਆਖਿਰਕਾਰ ਪੁਲਿਸ ਨੇ ਸਫਲਤਾ ਹਾਸਲ ਕਰ ਹੀ ਲਈ ਹੈ, ਪੰਜ ਮੁਲਜ਼ਮਾਂ ਨੂੰ ਕਾਬੂ ਕੀਤਾ, ਕਿਉਂਕਿ ਇਹਨਾਂ ਦੇ ਇਹਨਾਂ ਪਾਸੋਂ ਜਿਹੜੇ ਆ ਸ਼ਰੇਆਮ ਜਿਹੜੀ ਆ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਘਰਾਂ ਦੇ ਵਿੱਚ ਵੀ ਦਾਖਲ ਹੋ ਕੇ ਜਿਹੜਾ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਜਾ ਰਿਹਾ ਸੀਗਾ। ਤਾਂ ਹੁਣ ਜਿਹੜੇ ਆ ਬਰਨਾਲਾ ਪੁਲਿਸ ਦੇ ਵੱਲੋਂ ਜਿਹੜੇ ਆ ਪੰਜ ਮੈਂਬਰ ਕਾਬੂ ਕਰ ਲਏ ਗਏ ਨੇ। ਉਹਨਾਂ ਦੇ ਪਾਸੋਂ ਜਿਹੜਾ ਆ ਚੋਰੀ ਦਾ ਸਮਾਨ, ਯਾਨੀ ਕਿ ਲੈਪਟਾਪ, ਮੋਬਾਈਲ, ਪਿਕਅਪ ਗੱਡੀ, ਹੋਰ ਵੀ ਜਿਹੜਾ ਕਈ ਤਰ੍ਹਾਂ ਦਾ ਸਮਾਨ ਜਿਹੜਾ ਬਰਾਮਦ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਹੋਰ ਕੀ ਕੁਝ ਬਰਾਮਦ ਹੋਇਆ ਤੇ ਕੀ ਖੁਲਾਸੇ ਕੀਤੇ ਨੇ, ਆਓ ਸੁਣਦੇ ਆ ਪੁਲਿਸ ਅਧਿਕਾਰੀ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਸੀਏ ਸਟਾਫ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ, ਪੰਜ ਲੁੱਟਾਂ ਖੋਹਾਂ ਚੋਰੀ ਕਰਨਾ ਗਰੋਹ ਦਾ ਪਰਦਾਫਾਸ਼ ਕੀਤਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਏਸੀ, ਐਲਸੀਡੀ, ਇਨਵਰਟਰ, ਤਕਰੀਬਨ ਪੰਜ ਐਲਈਡੀਆਂ, ਤਿੰਨ ਏਸੀ, ਇੱਕ ਬੈਂਟਰਾ, ਪੰਜ ਲੈਪਟਾਪ ਤੇ ਮੋਬਾਈਲ ਫੋਨ ਵੀ ਕਈ ਰਿਕਵਰ ਹੋਏ ਆ। ਲਗਾਤਾਰ ਬਰਨਾਲਾ ਸੀਏ ਸਟਾਫ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਦੇ ਪੰਜ ਗਰੋਹਾਂ ਦਾ ਮੈਂਬਰਾਂ ਦਾ ਪਰਦਾਫਾਸ਼ ਕੀਤਾ।
ਸਾਡੇ ਇਹ, ਮਾਮਲਾ ਹੈ ਜੀ ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹਨੂੰ ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਨਾਮ ਹੈਗਾ ਅਰਸ਼ਦੀਪ ਸਿੰਘ ਉਰਫ ਗਿੱਪੀ ਪੁੱਤਰ ਰਣਜੀਤ ਸਿੰਘ ਵਾਸੀ ਗੁਰੂ ਨਾਨਕ ਨਗਰ ਬਾਜੀਗਰ ਬਸਤੀ ਬਰਨਾਲਾ। ਦੂਸਰਾ ਹੈਗਾ ਜੀ ਲਖਵਿੰਦਰ ਸਿੰਘ ਉਰਫ ਗੁਰਮਾ ਪੁੱਤਰ ਬੇਅੰਤ ਸਿੰਘ ਵਾਸੀ ਰਾਮਸਰ ਕੋਠੇ ਬਾਜਾਖਾਨਾ ਰੋਡ ਬਰਨਾਲਾ। ਤੀਜਾ ਹੈਗਾ ਗਗਨਦੀਪ ਸਿੰਘ ਉਰਫ ਗੱਗੀ ਪੁੱਤਰ ਸੁਖਵਿੰਦਰ ਸਿੰਘ ਵਾਸੀ ਰਾਮਸਰ ਕੋਠੇ ਬਰ ਬਾਜਾਖਾਨਾ ਰੋਡ ਬਰਨਾਲਾ। ਚੌਥਾ ਹੈਗਾ ਸੁਖਚੈਨ ਸਿੰਘ ਉਰਫ ਚੈਨੀ ਪੁੱਤਰ ਪਾਲ ਸਿੰਘ ਵਾਸੀ ਰਾਮਸਰ ਕੋਠਾ ਬਾਜਾਖਾਨਾ ਰੋਡ ਬਰਨਾਲਾ। ਪੰਜਵਾਂ ਹੈਗਾ ਜਸਨੂਰ ਸਿੰਘ ਉਰਫ ਨਿੱਕਾ ਪੁੱਤਰ ਗੁਰਜੰਟ ਸਿੰਘ ਵਾਸੀ ਨੇੜਾ ਦੁਸਹਿਰਾ ਗਰਾਊਂਡ ਆਵਾ ਬਸਤੀ ਬਰਨਾਲਾ। ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਤੇ ਇਹਨਾਂ ਦਾ ਇਹ ਮੇਨ ਇੱਕ ਗੈਂਗ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿੱਛੇ ਸਾਡੇ ਨੌ ਸੱਤ ਨੂੰ ਸਾਨੂੰ ਸੀ ਆਈ ਏ ਦੇ ਸਟਾਫ ਸਾਡੇ ਇੰਚਾਰਜ ਬਲਜੀਤ ਸਿੰਘ ਨੇ ਤੇ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲਦੀ ਹੈ ਸੀਕ੍ਰੇਟ ਤੌਰ ਤੇ, ਉਸ ਦੇ ਆਧਾਰ ਤੇ ਇੱਕ ਪਰਚਾ ਰਜਿਸਟਰ ਹੁੰਦਾ ਹੈ ਐਫ I R number ਤਿੰਨ ਸੌ ਅੱਠ ਡੇਟਡ ਨੌਂ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੁਆਇੰਟ ਪੰਜ, ਤਿੰਨ ਸੌ ਸਤਾਰਾਂ ਪੁਆਇੰਟ ਦੋ, ਤਿੰਨ ਸੌ ਸਤਾਰਾਂ ਪੁਆਇੰਟ ਤਿੰਨ, ਗਿਆਰਾਂ, ਇੱਕ ਸੌ ਗਿਆਰਾਂ ਪੁਆਇੰਟ ਦੋ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦੇ ਵਿੱਚ ਇਹ ਪਰਚਾ ਰਜਿਸਟਰਡ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ ਤਾਂ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, ਗਿਆਰਾਂ ਮੋਬਾਈਲ ਫੋਨ ਟੱਚ ਸਕਰੀਨ, ਪੰਜ ਐਲ ਸੀ ਡੀ, ਪੰਜ ਐਲ ਲੈਪਟਾਪ, ਤਿੰਨ ਸਪਲਿਟ ਏ ਸੀ ਸਮੇਤ ਕੰਪਰੈਸਰ, ਇੱਕ ਇਨਵਰਟਰ ਤੇ ਇੱਕ ਪਿਕਅਪ ਗੱਡੀ ਪੀ ਬੀ ਤੇਰਾਂ ਬੀ ਯੂ ਚੁਰਾਸੀ ਉਨੱਤੀ। ਇਹ ਬਹੁਤ ਵਧੀਆ ਸਾਡੇ ਸੀ ਏ ਸਟਾਫ ਨੂੰ ਕਾਮਯਾਬੀ ਮਿਲੀ ਹੈ ਔਰ ਇਸ ਦੇ ਵਿੱਚ ਸਾਡੇ ਇਹ ਜਿਹੜੇ ਪੁਰਾਣੇ ਹੋਰ ਵੀ ਕਈ ਕੇਸ ਨੇ, ਉਹ ਵੀ ਸਾਡੇ ਇਹ ਰਿਕਵਰੀ ਦੇ ਵਿੱਚ ਸਾਨੂੰ ਬਹੁਤ ਅੱਛਾ ਮਿਲਿਆ, ਜਿਹਦੇ ਵਿੱਚ ਜੋ ਕਿ ਇਹ ਨਾ ਸਾਡੇ ਜਿਹੜਾ ਜਿਵੇਂ ਲਖਵਿੰਦਰ ਸਿੰਘ ਹੈ, ਇਹ ਤੇ ਆਲਰੇਡੀ ਪਹਿਲਾਂ ਵੀ ਚਾਰ ਮੁਕੱਦਮੇ ਰਜਿਸਟਰਡ ਹੈ। ਜਸਨੂਰ ਸਿੰਘ ਤੇ ਦਸ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਇਸੇ ਤਰ੍ਹਾਂ ਅਰਸ਼ਦੀਪ ਤੇ ਵੀ ਮੁਕੱਦਮਾ ਰਜਿਸਟਰਡ ਹੈ। ਸੁਖਚੈਨ ਸਿੰਘ ਉਰਫ ਚੈਨੀ ਤੇ ਵੀ ਤਿੰਨ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਗਗਨਦੀਪ ਸਿੰਘ ਉਰਫ ਗੱਗੀ ਪੁੱਤਰ ਸੁਖਵਿੰਦਰ ਸਿੰਘ, ਇਹਦੇ ਤੇ ਵੀ ਚਾਰ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਸੋ ਸਾਡੀਆਂ ਪੁਰਾਣੀਆਂ ਰਿਕਵਰੀਆਂ ਵੀ ਪੂਰੀਆਂ ਹੋਣਗੀਆਂ ਤੇ ਇਸ ਦੇ ਨਾਲ ਏਰੀਏ ਵਿੱਚ ਵੀ ਠੱਲ ਪਊਗੀ ਤੇ ਇਸ ਤਰ੍ਹਾਂ ਇਹ ਜਿਹੜਾ ਗੈਂਗ ਫੜ ਕੇ ਸਾਡੇ ਸੀ ਏ ਬਰਨਾਲਾ ਨੇ ਇਹ ਬੜੀ ਵੱਡੀ ਉਪਲਬਧੀ ਕੀਤੀ।
ਸਰ, ਜਿਹੜੇ ਮੁਕੱਦਮੇ ਦਰਜ ਹੈ ਇਹਨਾਂ ਦੇ, ਕਾਹਦੇ ਕਾਹਦੇ ਮੁਕੱਦਮੇ ਦਰਜ ਹੈ ਪਹਿਲਾਂ?
ਪਹਿਲਾਂ ਇਹਨਾਂ ਦੇ ਇਹੀ ਜਿਵੇਂ ਲੁੱਟਾਂ ਖੋਹਾਂ ਦੇ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਦੇ, ਫਿਰ ਤਿੰਨ ਸੌ ਅੱਸੀ, ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਗਿਆਰਾਂ ਦੇ, ਤਿੰਨ ਸੌ ਚਾਰ ਦੇ ਵੀ ਹੈ ਇਹਨਾਂ ਤੇ, ਤਿੰਨ ਸੌ ਸੋਲਾਂ ਦੇ ਵੀ ਹੈ। ਇਸੇ ਤਰ੍ਹਾਂ ਤਿੰਨ ਸੌ ਦੋ, ਚਾਰ ਸੌ ਉਣਾਹਠ ਇਹ ਵੀ ਮੁਕੱਦਮਾ ਦਰਜ ਹੈ। ਇਹਦੇ ਤਰ੍ਹਾਂ ਤਿੰਨ ਸੌ ਉਨਾਸੀ, ਤਿੰਨ ਸੌ ਅੱਸੀ, ਇਹੀ ਲੁੱਟਾਂ ਖੋਹਾਂ ਦੇ ਜ਼ਿਆਦਾ ਮੁਕੱਦਮੇ ਇਹਨਾਂ ਦੇ।
ਤੇ ਪਿਕਅਪ ਗੱਡੀ ਹੈ ਜਿਹੜੀ, ਪਿਕਅਪ ਗੱਡੀ ਕਿਹਦੇ ਨਾਮ ਤੇ ਹੈ ਸਰ?
ਇਹ ਸਾਰਾ ਹਾਲੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਦੇ ਦੌਰਾਨ ਸਾਡਾ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਤੇ ਜਿਵੇਂ ਜਿਵੇਂ ਪ੍ਰਗਤੀ ਹੋਊਗੀ, ਆਪ ਸਭ ਨੂੰ ਜਾਣੂ ਕਰਾਇਆ ਜਾਊਗਾ।
ਸਰ, ਰਿਮਾਂਡ ਵਗੈਰਾ ਜੀ?
ਬਿਲਕੁਲ, ਰਿਮਾਂਡ ਤਾਂ ਇਹਨਾਂ ਦਾ ਪਹਿਲਾਂ ਹੀ ਚੱਲ ਰਿਹਾ ਸਾਡੇ ਕੋਲ ਤੇ ਅਸੀਂ ਹੋਰ ਵੀ ਅਸੀਂ ਤਫਤੀਸ਼ ਚੱਲ ਰਹੀ ਹੈ, ਹੋਰ ਵੀ ਕੁਝ ਬੰਦੇ ਜੇ ਫੜੇ ਗਏ ਤੁਹਾਨੂੰ ਉਹ ਵੀ ਦੱਸਾਂਗੇ।
ਸਰ, ਜਿਵੇਂ ਗਿਆਰਾਂ ਮੋਬਾਈਲ ਮਿਲੇ ਨੇ ਸਰ, ਇਹ ਵੱਖ-ਵੱਖ ਇਹਨਾਂ ਨੇ ਕੋਈ ਸਨੈਚਿੰਗ ਕੀਤੇ ਸੀ?
ਇਹ ਸਾਰਾ ਮੈਂ ਦੱਸਿਆ, ਸਾਡਾ ਇੱਕ ਤਫਤੀਸ਼ ਦਾ ਪਾਰਟ ਹੈ। ਫਿਲਹਾਲ ਸਾਨੂੰ ਮੋਟੀ ਰਿਕਵਰੀ ਦੱਸਤੀ, ਫਿਰ ਅਸੀਂ ਤੁਹਾਨੂੰ ਬਾਕੀ ਨੈਕਸਟ ਦੱਸਾਂਗੇ।
ਇਹ ਗੱਡੀ ਤੇ ਜੋ ਸਮਾਨ ਆ ਸਾਰਾ, ਬਲੈਰੋ ਗੱਡੀ ਵੀ ਵਿੱਚ ਆ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸੀਏ ਸਟਾਫ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।